ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV। ਜਿਵੇਂ ਕਿ ਆਏ ਦਿਨ ਆਪਾਂ ਖਬਰਾਂ ਸੁਣਦੇ ਹੀ ਰਹਿੰਦੇ ਹਾਂ ਨਿਊਜ਼ ਚੈਨਲ 'ਚ, ਲਗਾਤਾਰ ਵੀਡੀਓਜ਼ ਆਪਾਂ ਸੋਸ਼ਲ ਮੀਡੀਆ ਤੇ ਆਉਂਦੀਆਂ ਹੀ ਰਹਿੰਦੀਆਂ ਨੇ ਕਿ ਲੋਕ ਜਿਹੜੇ ਨੇ ਆਨਲਾਈਨ ਠੱਗੀ ਦਾ ਲਗਾਤਾਰ ਸ਼ਿਕਾਰ ਹੋ ਰਹੇ ਨੇ, ਤੇ ਹੁਣ ਇਹੋ ਜਿਹਾ ਸਿਲਸਿਲਾ ਗੁਰੂਹਰਸਹਾਏ ਦੇ ਵਿੱਚ ਵੀ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ। ਤੇ ਆਪਾਂ ਗੁਰਕਰਮ ਸਿੰਘ ਬਸਤੀ ਦੇ ਵਿੱਚ ਮੌਜੂਦ ਹੈਗੇ ਆ ਤੇ ਸਾਡੇ ਨਾਲ ਮੌਜੂਦ ਹੈਗੇ ਨੇ ਪਾਸਟਰ ਰਿੰਕੂ ਭੱਟੀ ਜੀ, ਜਿਨ੍ਹਾਂ ਨਾਲ ਕਿ ਇੱਕ ਆਨਲਾਈਨ ਠੱਗੀ ਜਿਹੜੀ ਹੈ ਉਹਨਾਂ ਨਾਲ ਵੀ ਕੀਤੀ ਜਾ ਰਹੀ ਹੈ, ਤੇ ਉਹ ਲੋਕਾਂ ਨੂੰ ਇਸ ਬਾਰੇ ਅਵੇਅਰ ਕਰਨ ਦੇ ਲਈ ਸਾਡੇ ਨਾਲ ਉਹਨਾਂ ਨੇ ਕੰਟੈਕਟ ਕੀਤਾ ਤਾਂ ਜੋ ਗੁਰੂਹਰਸਹਾਏ ਦੇ ਲੋਕ ਵੀ ਜਿਹੜੇ ਨੇ ਅਵੇਅਰ ਹੋ ਸਕਣ, ਐਦਾਂ ਜਿਹੜੀ ਹੈ ਆਨਲਾਈਨ ਠੱਗੀ ਦੇ ਸ਼ਿਕਾਰ ਨਾ ਹੋ ਸਕਣ। ਗੱਲਬਾਤ ਕਰਕੇ ਉਹਨਾਂ ਤੋਂ ਪੂਰੀ ਜਾਣਕਾਰੀ ਲੈ ਲੈਂਦੇ ਆ ਵੀ ਕਿਸ ਤਰ੍ਹਾਂ ਜਿਹੜਾ ਉਹਨਾਂ ਨੂੰ ਕੋਲ ਆਂਦੀ ਹੈ, ਕੀ ਮੰਗ ਕੀਤੀ ਜਾਂਦੀ ਹੈ, ਕੀ ਉਹਨਾਂ ਨੂੰ ਜਿਹੜਾ ਹੈ ਝਾਂਸਾ ਦੇ ਕੇ ਜਿਹੜਾ ਹੈ ਉਹਨਾਂ ਤੋਂ ਪੈਸੇ ਜਿਹੜੇ ਨੇ ਮੰਗੇ ਜਾ ਰਹੇ ਨੇ। ਭੱਟੀ ਜੀ, ਸਵਾਗਤ ਹੈ ਤੁਹਾਡਾ।
ਆ ਸਭ ਨੂੰ ਜੈ ਮਸੀਹ ਕੀ ਔਰ ਸਭ ਨੂੰ ਨਮਸਕਾਰ। ਸੋ JANNAT TV ਵਾਲਿਆਂ ਦਾ ਵੀ ਮੈਂ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੂੰ ਜਦੋਂ ਕਾਲ ਕੀਤਾ, ਦੱਸਿਆ ਤਾਂ ਉਸੇ ਟਾਈਮ ਆਏ। ਸੋ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਅ, ਕਈ ਦਿਨਾਂ ਤੋਂ ਮੈਨੂੰ ਇੱਕ ਫੇਸਬੁੱਕ ਤੇ ਫਰੈਂਡ ਜੁੜਿਆ ਸੀ। ਬਹੁਤ ਸਾਰੇ ਲੋਕ ਫੇਸਬੁੱਕ, WhatsApp ਦੇ ਦੁਆਰਾ ਅ, ਠੱਗੀ ਦਾ ਸ਼ਿਕਾਰ ਹੁੰਦੇ ਨੇ ਤੇ ਮੈਨੂੰ ਵੀ ਇੱਕ ਵਿਅਕਤੀ ਠੱਗਣਾ ਚਾਹੁੰਦਾ ਸੀ ਦਾ ਤਾਂ ਪ੍ਰਭੂ ਯੀਸ਼ੂ ਦਾ ਧੰਨਵਾਦ ਹੈ ਕਿ ਉਹਨਾਂ ਨੇ ਮੈਨੂੰ ਬੁੱਧ ਦਿੱਤੀ ਤੇ ਮੈਨੂੰ ਬਚਾਇਆ ਠੱਗੀ ਤੋਂ। ਸੋ ਇਹ ਵਿਅਕਤੀ ਦਾ ਨਾਮ ਹੈ ਵਿਕਟਰ ਜੌਨ। ਸੋ ਇਹਨੇ ਨਾਮ ਰੱਖਿਆ ਵਿਕਟਰ ਜੌਨ, ਅਸਲ ਵਿੱਚ ਹੈ ਨਹੀਂ ਹੈਗਾ। ਅਸਲ ਵਿੱਚ ਇਹ ਜਾਂ ਤਾਮਿਲ ਹੈ ਜਾਂ ਕੋਈ ਮਲਿਆਲੀ ਹੈ, ਇਸ ਤਰ੍ਹਾਂ ਦਾ ਕੋਈ ਵਿਅਕਤੀ ਹੋਏਗਾ। ਤਾਂ ਫੇਸਬੁੱਕ ਤੇ ਫੋਟੋ ਕੋਈ ਹੋਰ ਲਾਈ ਹੋਈ ਇਹਨੇ, ਤਾਂ ਉਹ ਫੋਟੋ ਲਾ ਕੇ ਇਹ ਮੇਰੇ ਨਾਲ ਮੈਸੇਜ ਚੈਟ ਕਰ ਰਿਹਾ ਸੀ ਦਾ। ਤਾਂ ਚੈਟ ਕਰਦਿਆਂ ਸਮੇਂ ਕਰਦਿਆਂ ਸਮੇਂ ਕਹਿੰਦੇ, ਪਾਸਟਰ ਜੀ, ਅਸੀਂ ਤੁਹਾਨੂੰ ਕੁਝ ਹੈਲਪ ਕਰਨਾ ਚਾਹੁੰਦੇ, ਕੁਝ ਮਦਦ ਕਰਨਾ ਚਾਹੁੰਦੇ ਆ। ਤੇ ਐਕਚੁਅਲੀ ਪ੍ਰਭੂ ਦਾ ਧੰਨਵਾਦ ਹੈ ਕਿ ਪ੍ਰਭੂ ਨੇ ਮੈਨੂੰ ਬੁੱਧ ਦਿੱਤੀ। ਮੈਂ ਅਸੀਂ ਇਹਦੀ ਫੋਟੋ ਲੈ ਕੇ ਗੂਗਲ ਤੇ ਸਰਚ ਕੀਤੀ ਜਦੋਂ, ਤਾਂ ਅਸਲ ਵਿੱਚ ਇਹ ਬੰਦਾ ਉਹ ਨਹੀਂ ਸੀ ਦਾ, ਇਹ ਬੰਦਾ ਰਸ਼ੀਆ ਦਾ ਅਹ, ਜਿਹੜਾ ਪ੍ਰੈਜ਼ੀਡੈਂਟ ਸੀ ਉਹਨਾਂ ਦੀ ਫੋਟੋ ਸੀ ਦੀ। ਤੇ ਮੈਨੂੰ ਪਤਾ ਲੱਗ ਗਿਆ ਕਿ ਇਹ ਬੰਦਾ ਫਰਾਡ ਹੈ, ਫੇਕ ਹੈ, ਠੱਗ ਰਿਹਾ। ਤਾਂ ਫਿਰ ਇਹ ਕਾਫੀ ਗੱਲਾਂ ਕਰਦਾ ਰਿਹਾ ਤੇ ਮੈਂ ਕਿਹਾ ਚਲੋ ਮੈਂ ਇਹਨੂੰ ਚੈੱਕ ਕਰਦਾ ਕਿੱਥੋਂ ਤੱਕ। ਮੈਂ ਵੀ ਗੱਲਾਂ ਸ਼ੁਰੂ ਕਰਤੀਆਂ ਤੇ ਇਹ ਕਹਿੰਦੇ ਲੈ ਵੀ ਪਾਸਟਰ ਜੀ, ਅਸੀਂ ਤੁਹਾਡੀ ਕੁਝ ਮਦਦ ਕਰਨਾ ਚਾਹੁੰਦੇ ਹਾਂ। ਤੇ ਮੈਂ ਕਿਹਾ ਚਲੋ ਠੀਕ ਹੈ। ਤੇ ਮੈਨੂੰ ਕਹਿੰਦਾ ਮੈਂ ਹੀ ਤੁਹਾਨੂੰ ਕੁਝ ਬੈਕਸ ਬਾਕਸ ਭੇਜਾਂਗੇ, ਉਹਦੇ ਵਿੱਚ ਕੋਈ ਬੱਚਿਆਂ ਦੀਆਂ ਕਿਤਾਬਾਂ ਹੋਣਗੀਆਂ। ਅਸੀਂ ਨਾਲ ਸੋਸ਼ਲ ਵਰਕ ਵੀ ਕਰਦੇ ਹਾਂ, ਮਤਲਬ ਝੁੱਗੀਆਂ ਦੇ ਵਿੱਚ ਛੋਟੇ ਜਿਹੇ ਛੋਟਾ ਜਿਹਾ ਸਕੂਲ ਬਣਾਇਆ ਜਿੱਥੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ, ਕੁਝ ਕਾਪੀ ਪੈਨਸਲ ਉਹਨਾਂ ਨੂੰ ਦਿੱਤਾ ਜਾਂਦਾ। ਤਾਂ ਇਹ ਕਹਿੰਦੇ ਕਿ ਅਸੀਂ ਤੁਹਾਨੂੰ ਇੱਕ ਬਾਕਸ ਭੇਜ ਰਹੇ ਹਾਂ ਤੇ ਉਹ ਬਾਕਸ ਦੇ ਵਿੱਚ ਕੁਝ ਬੱਚਿਆਂ ਦੇ ਖਿਡੌਣੇ ਨੇ, ਕੁਝ ਸਮਾਨ ਹੈ ਤੇ ਉਹ ਤੁਹਾਨੂੰ ਭੇਜਿਆ ਜਾਏਗਾ। ਤੇ ਇਹ ਮੈਨੂੰ ਲਗਾਤਾਰ ਹੀ ਕਰ ਰਿਹਾ ਸੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਫਿਰ ਮੈਨੂੰ ਆ ਦੇਖੋ ਤੁਸੀਂ, ਇਹਨਾਂ ਨੇ ਮੈਸੇਜ ਕੀਤੇ ਨੇ।
ਆ ਦੇਖੋ, ਬਾਰ-ਬਾਰ ਮੈਸੇਜ ਕੀਤੀ ਗਏ ਤੇ ਮੈਂ ਵੀ ਇਹਨਾਂ ਨੂੰ ਪਰਖਣ ਦੇ ਲਈ ਮੈਂ ਵੀ ਮੈਸੇਜ ਕੀਤਾ ਤੇ ਆ ਕਾਲ ਵੀ ਕਰ ਰਿਹਾ ਸੀ, ਅੱਜ ਫਿਰ ਕਾਲ ਕਰ ਰਿਹਾ ਸੀ ਦਾ ਤਾਂ।
ਨਹੀਂ, ਕੀ ਮੰਗ ਕੀ ਕਰ ਰਿਹਾ, ਕੀ ਦੱਸ ਰਿਹਾ ਤੁਹਾਨੂੰ?
ਹਾਂ
ਮੈਸੇਂਜਰ ਦੇ ਜ਼ਰੀਏ ਤੁਸੀਂ ਅੱਡੇ ਮੈਸੇਜ ਕੀਤੇ ਹੋਏ ਹੈ, ਕੀ ਤੁਹਾਨੂੰ ਕੁਝ ਦੇਣਾ ਚਾਹ ਰਿਹਾ ਕਿ ਤੁਹਾਡੇ ਕੋਲ ਕੁਝ ਲੈਣਾ ਚਾਹ ਰਿਹਾ?
ਹਾਂ, ਉਹ ਇੱਕ ਦੇਣ ਦਾ ਤਰੀਕਾ ਬਹਾਨਾ ਸੀ ਦਾ ਕਿ ਅਸੀਂ ਤੁਹਾਨੂੰ ਕੁਝ ਬਾਕਸ ਭੇਜਦੇ ਹਾਂ, ਉਹਦੇ 'ਚ ਕੁਝ ਸਮਾਨ ਹੈ, ਕੁਝ ਕਿਤਾਬਾਂ ਨੇ ਬੱਚਿਆਂ ਲਈ, ਕੁਝ ਬੈਗ ਨੇ, ਕੁਝ ਪਾਣੀ ਬੋਤਲ ਨੇ, ਤਾਂ ਉਹ ਉਹ ਤੁਹਾਡੀ ਸੇਵਾ ਲਈ ਜਿਹੜੇ ਤੁਸੀਂ ਬੱਚਿਆਂ ਨੂੰ ਦਿੰਦੇ ਹੋ। ਤਾਂ ਮੈਨੂੰ ਕਹਿੰਦਾ ਕਿ ਤੁਹਾਨੂੰ ਮੈਂ ਮੈਂ ਯੂਕੇ ਦੇ ਵਿੱਚ ਰਹਿੰਦਾ ਤੇ ਮੈਂ ਤੁਹਾਨੂੰ ਕੀ ਕਰਾਂਗਾ, ਸ਼ਨੀ ਸੰਡੇ ਨੂੰ ਭੇਜ ਮੰਡੇ ਨੂੰ ਭੇਜਾਂਗਾ। ਤੇ ਤੁਸੀਂ ਇਹ ਸੋਚੋ ਕਿ ਯੂਕੇ ਤੋਂ ਕੋਈ ਚੀਜ਼ ਆਣੀ ਤੇ ਉਹਦੇ ਤੇ ਘੱਟ ਤੋਂ ਘੱਟ ਵੀ ਇੱਕ ਹਫਤਾ ਡੇਢ ਹਫਤਾ ਲੱਗ ਜਾਂਦਾ ਹੋਏਗਾ ਕੋਰੀਅਰ ਕੋਰੀਅਰ ਦੇ। ਤਾਂ ਇਹ ਬੰਦਾ ਮੈਨੂੰ ਸ਼ਨੀਵਾਰ ਤੋਂ ਐਤਵਾਰ ਤੋਂ ਮੈਸੇਜ ਕਰਨ ਜਾਂ ਕਰ ਰਿਹਾ ਕਿ ਮੰਡੇ ਨੂੰ ਮੰਡੇ ਨੂੰ ਮੰਡੇ ਨੂੰ, ਤੇ ਮੈਂ ਠੀਕ ਏ ਚਲੋ। ਮੈਨੂੰ ਜਦੋਂ ਭੇਜਤਾ ਮੈਸੇਜ ਤਾਂ ਉਵੇਂ ਹੀ ਉਹ ਕਹਿੰਦਾ, ਮੈਨੂੰ ਦੱਸਿਆ ਕਿ ਤੈਨੂੰ ਮਤਲਬ ਜਿਹੜਾ ਇਹ ਕੀ ਕਰਤਾ, ਕੋਰੀਅਰ ਕਰਤਾ ਤੇ ਤੁਹਾਨੂੰ ਮੰਡੇ ਤੱਕ ਮਿਲ ਜਾਏਗਾ। ਉਵੇਂ ਹੀ ਅੱਜ ਮੈਨੂੰ ਕਾਲ ਆਈ, ਜਿਵੇਂ ਅੱਜ ਸੋਮਵਾਰ ਏ, ਅੱਜ ਕਾਲ ਆਈ ਮੈਨੂੰ, ਇੱਕ ਸਿਸਟਰ ਏ ਭੈਣ, ਉਹ ਕਹਿੰਦੀ ਮੈਂ ਦਿੱਲੀ ਤੋਂ ਬੋਲ ਰਹੀ ਹਾਂ, ਦਿੱਲੀ ਸਾਡੀ ਬ੍ਰਾਂਚ ਹੈ, ਐਕਸਪੋਰਟ ਦੀ ਬ੍ਰਾਂਚ ਹੈ, ਤੇ ਤੁਹਾਡਾ ਜਿਹੜਾ ਕੀ ਪਾਰਸਲ ਹੈ ਉਹ ਆ ਚੁੱਕਿਆ, ਤੁਹਾਡਾ ਬਾਕਸ ਆ ਚੁੱਕਿਆ ਤੇ ਤੁਸੀਂ ਉਹ ਬਾਕਸ ਨੂੰ ਲੈ ਭੇਜਣਾ ਸੀ ਤੇ ਉਹਦੀ ਪਹਿਲਾਂ ਫੀਸ ਤੁਹਾਨੂੰ ਜਮ੍ਹਾਂ ਕਰਾਉਣੀ ਪੈਗੀ, ਉਹਦੇ ਫੀਸ ਦੇ ਪੈਸੇ ਨੇ ਉਨੱਤੀ ਹਜ਼ਾਰ ਰੁਪਈਆ। ਤਾਂ ਉਹ ਵੀ ਮੈਂ ਤੁਹਾਨੂੰ ਮੈਸੇਜ ਦਿਖਾਣਾ ਕਿਵੇਂ ਉਹਨੇ ਮੈਨੂੰ ਕਾਲ ਕੀਤੀ ਤੇ ਹੁਣ ਵੀ ਕਾਲ ਕਰੇਗੀ ਤੇ ਫਿਰ ਕਾਲ ਆਇਆ ਤੇ ਹੁਣ ਤੁਹਾਡੇ ਸਾਹਮਣੇ ਵੀ ਮੈਂ ਕਾਲ ਕਰਾਂਗਾ। ਪਹਿਲਾਂ ਮੈਂ ਤੁਹਾਨੂੰ ਉਸ ਭੈਣ ਦਾ ਮੈਸੇਜ ਵਿਖਾ ਦਿਆਂ ਕਿ ਜਿਹੜਾ ਉਹ ਭੈਣ ਨੇ ਮੈਨੂੰ ਬੈਂਕ ਦਾ ਮੈਸੇਜ ਦਿੱਤਾ ਕਿ ਇਹਦੇ ਵਿੱਚ ਪੈਸੇ ਤੁਸੀਂ ਜਮ੍ਹਾਂ ਕਰਾਓ ਤਾਂ ਬਾਕਸ ਤੁਹਾਡੇ ਕੋਲੇ ਤੁਹਾਨੂੰ ਮਿਲ ਜਾਏਗਾ, ਛੇ ਸੱਤ ਘੰਟਿਆਂ ਦੇ ਬਾਰੇ ਕਿਹਾ ਉਹਨਾਂ ਨੇ। ਸੋ ਮੈਂ ਇੱਥੇ ਮੈਸੇਜ ਕਰਦਾ,
ਪਰ ਇਹ ਡੋਨੇਟ ਹੋਇਆ ਹੋਇਆ ਸਮਾਨ ਉਨੱਤੀ ਹਜ਼ਾਰ ਰੁਪਇਆ ਕਿਉਂ ਤੁਹਾਡੇ ਕੋਲ ਮੰਗਿਆ ਜਾ ਰਿਹਾ ਹੈ?
ਉਹ ਮਤਲਬ ਉਹ ਡੋਨੇਟ ਦਾ ਤਾਂ ਬਹਾਨਾ ਇੱਕ, ਉਹ ਠੱਗੀ ਦਾ, ਮਤਲਬ ਠੱਗੀ ਮਾਰੀ ਇਹਦੇ ਨਾਲ ਪੈਸੇ ਲੈ ਕੇ ਤੇ ਬਾਅਦ ਚੋਂ ਫੇਸਬੁੱਕ ਤੋਂ ਵੀ ਬਲੌਕ ਮਾਰ ਜਾਏਗਾ ਤੇ ਬਾਅਦ ਚੋਂ ਕਾਲ ਵੀ ਨਹੀਂ ਆਣੀ ਤੇ ਉਹ ਨੰਬਰ ਵੀ ਨਹੀਂ ਲੱਗਣਾ।
ਉਹ ਪੈਸੇ ਤੁਹਾਨੂੰ ਆਨਲਾਈਨ ਜਮ੍ਹਾਂ ਕਰਵਾਉਣ ਦੇ ਲਈ ਕਹਿ ਰਹੇ ਨੇ ਜਾਂ ਗੂਗਲ ਪੇ ਜਾਂ ਕਿੱਦਾਂ?
ਹਾਂ, ਉਹਨਾਂ ਨੇ ਮੈਨੂੰ, ਮੈਂ ਤੁਹਾਨੂੰ ਦਿਖਾਣਾ, ਮੈਨੂੰ ਸਪੈਸ਼ਲ ਉਹਨਾਂ ਨੇ ਮੇਰੇ ਨੰਬਰ ਤੇ ਮੈਸੇਜ ਕੀਤਾ ਤੇ ਉਹਨਾਂ ਨੇ ਨਾਲ ਬੈਂਕ ਦਾ ਨਾਮ ਦੱਸਿਆ। ਆਓ ਆ ਦੇਖਿਓ, ਆਪਣੀ ਜਿਹੜੀ ਭੈਣ ਦਾ ਨਾਮ ਅਕਾਊਂਟ ਨੰਬਰ ਹੈ, ਨਾਲ ਕੈਨਰਾ ਬੈਂਕ ਦਾ ਦਿੱਤਾ। ਤੇ ਹੁਣ ਵੀ ਮੈਂ ਤੁਹਾਡੇ ਸਾਹਮਣੇ ਕਾਲ ਕਰਾਂਗਾ, ਦੇਖਿਓ ਮੇਰੀ।
ਮਤਲਬ ਹਾਲੇ ਤੱਕ ਵੀ ਕਾਲ ਕਰ ਰਹੇ ਨੇ ਕਿਉਂਕਿ ਅੱਜ ਮੰਡੇ ਹੈ ਤੇ ਕਹਿ ਰਹੇ ਨੇ ਪਾਰਸਲ ਤੁਸੀਂ ਰਿਸੀਵ ਕਰ ਲਓ, ਤੁਹਾਡਾ ਆ ਗਿਆ ਹੋਇਆ ਹੈ।
ਹਾਂ ਹਾਂਜੀ ਹਾਂਜੀ
ਤੇ ਉਨੱਤੀ ਹਜ਼ਾਰ ਉਨੱਤੀ ਹਜ਼ਾਰ ਰੁਪਈਆ ਜਿਹੜਾ ਕਹਿ ਰਹੇ ਨੇ ਇਸ ਨੰਬਰ ਤੇ ਜਮ੍ਹਾਂ ਕਰਵਾ ਲਓ।
ਹਾਂਜੀ ਹਾਂਜੀ।
ਹੁਣ ਤੁਸੀਂ ਕਿਹਨੂੰ ਕਾਲ ਕਰ ਰਹੇ ਹੋ, ਪਾਰਸਲ ਵਾਲੇ ਨੂੰ
ਉਸ ਉਸ ਭੈਣ ਨੂੰ ਕਾਲ ਕਰ ਰਿਹਾ ਜਿਹੜੀ ਬਾਰ-ਬਾਰ ਮੈਨੂੰ ਕਾਲ ਕਰ ਰਹੀ।
ਕਿ ਤੁਹਾਡਾ ਪਾਰਸਲ ਆਇਆ ਹੋਇਆ ਹੈ?
ਹਾਂ, ਤੇ ਉਹ ਜਿਹੜਾ ਭਾਈ ਫੇਸਬੁੱਕ ਤੇ ਬੈਠਾ ਮੈਸੇਂਜਰ ਤੇ, ਉਹ ਵੀ ਬੰਦਾ ਮੈਨੂੰ ਬਾਰ-ਬਾਰ ਕਾਲ ਕਰ ਰਿਹਾ ਕਿ ਰਿਸੀਵ ਕਰੋ ਤੁਸੀਂ, ਉਧਰ ਪੇਮੈਂਟ ਜਮ੍ਹਾਂ ਕਰਾਓ।
ਕਾਲ ਕਰ ਪਹਿਲਾਂ ਤੁਸੀਂ ਉਹ ਲੇਡੀਜ਼ ਨੂੰ ਕਾਲ ਕਰ ਰਹੇ ਹੋ ਜਿਹੜੀ ਪਾਰਸਲ ਦਾ ਤੁਹਾਨੂੰ ਕੱਲ ਅੱਜ ਤੋਂ ਕਾਲ ਕਰ ਰਹੀ ਹੈ, ਤੁਹਾਡਾ ਪਾਰਸਲ ਆ ਗਿਆ ਹੈ। ਤੁਸੀਂ ਇੱਕ ਵਾਰੀ ਉਹਨਾਂ ਨੂੰ ਕਾਲ ਕਰ ਰਹੇ ਹੋ, ਉਸ ਤੋਂ ਬਾਅਦ ਤੁਸੀਂ ਜਿਨ੍ਹਾਂ ਨੇ ਪਾਰਸਲ ਭੇਜਿਆ ਹੈ ਬਾਹਰ ਤੋਂ ਉਹਨਾਂ ਨੂੰ ਕਾਲ ਕਰੋਗੇ।
ਹਾਂਜੀ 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 ਹਾਂਜੀ।
ਹਾਂਜੀ, ਅੱਗੇ ਹੋ ਕੇ ਦਿਖਾ ਲਓ।
हेलो।
हेलो, हाँ मैडम, अ, सही नाम क्या है?
हाँ जी,
शीला क्या नाम है?
आपको डिटेल्स भेज दिया है ना, आप वहाँ पे नहीं देखा है, वो डिटेल्स है।
हाँ हाँ, तो, तो उसमें कितने पैसे बोला था आपने डालने हैं?
Twenty nine thousand nine hundred, उनतीस हजार नौ सौ रुपया।
उनतीस हजार नौ सौ रुपये, ठीक है।
Two double nine double zero.
हाँ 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 हाँ, तो आप वहाँ से बोल रहे हैं ना, दिल्ली से ब्रांच से, अ, जो एक्सपोर्ट ब्रांच है?
हाँ जी, आपको बिल अमाउंट भी लेके भेज दिया है, सारा डिटेल्स है, लास्ट लाइन पे बिल अमाउंट है, चेक करो।
हाँ हाँ हाँ, तो टोटल उनतीस हजार नौ सौ रुपये है।
उनतीस हजार नौ सौ, two double nine double zero.
Okay, I am understand. So
हाँ
तो उसके बाद वो जो रसीद वगैरह वो बॉक्स मुझे कैसे मिलेगा जो उन्होंने भेजा है विक्टर जॉन ने?
हाँ जी जी, सामान के साथ लेके आएगा जी, ओके।
अच्छा, नहीं तो कितना कितना घंटा लगेगा वहां पर आने से, दिल्ली से यहाँ तक कितना घंटा लगेगा आने में?
छः सात घंटे लगेगा।
छः सात घंटे। और वो मेरा एड्रेस वगैरह है आपके पास सारा?
हाँ, एड्रेस?
हाँ
हाँ हाँ, एड्रेस डिटेल्स है।
ठीक है, चलो ठीक है, ओके।
ਕਿਸ ਤਰ੍ਹਾਂ ਜਿਹੜਾ ਇਹਨਾਂ ਨੇ ਲਾਈਵ ਹੀ ਕਾਲ ਕਰਕੇ ਕਿਸ ਤਰ੍ਹਾਂ ਉਨੱਤੀ ਹਜ਼ਾਰ ਨੌ ਸੌ ਰੁਪਏ ਦੀ ਜਿਹੜੇ ਕਹਿ ਰਹੇ ਨੇ ਡਿਮਾਂਡ ਕੀਤੀ ਗਈ ਹੈ।
ਡਿਮਾਂਡ ਕੀਤੀ ਗਈ।
ਅ, ਕਿਹੜੇ ਬੈਂਕ ਦੇ ਵਿੱਚ ਜਮ੍ਹਾਂ ਕਰਵਾਉਣੇ ਨੇ?
ਕੈਨਰਾ ਬੈਂਕ।
ਕੈਨਰਾ ਬੈਂਕ ਦੇ ਵਿੱਚ। ਤੇ ਪਾਰਸਲ ਕਹਿ ਰਹੇ ਨੇ ਦਿੱਲੀ ਤੋਂ ਛੇ ਸੱਤ ਘੰਟੇ ਦੇ ਵਿੱਚ ਪਹੁੰਚ ਜਾਏਗਾ। ਹੁਣ ਤੁਸੀਂ ਅ, ਜਿਹੜਾ ਹੈ ਜੋਨ ਵਿਕਟਰ ਵਿਕਟਰ ਜੋਨ,
ਹਾਂ, ਵਿਕ- ਨਾਮ ਵਿਕਟਰ, ਨਾਮ ਵਿਕਟਰ ਨਾਮ ਨੂੰ ਯੂਜ਼ ਕੀਤਾ ਗਿਆ, ਵਿਕਟਰ ਜੌਨ ਨਾਮ ਨੂੰ ਯੂਜ਼ ਕੀਤਾ ਗਿਆ, ਜਿਹਦਾ ਨਾਮ ਵਿਕਟਰ ਜੌਨ, ਉਹਨੂੰ ਵਿਚਾਰੇ ਨੂੰ ਪਤਾ ਵੀ ਨਹੀਂ ਹੋਣਾ।
ਹਾਂਜੀ, ਉਸ ਨੂੰ ਹੁਣ ਉਹਨਾਂ ਨੂੰ ਕਾਲ ਕਰੋਗੇ।
ਪਰ ਇਹ ਅਸ- ਹਾਂ, ਇਹ ਠੱਗੀ ਮਾਰਨ ਵਾਲੀਆਂ ਟੀਮਾਂ ਨੇ, ਯਾਨੀ ਕਿ ਕਿਸੇ ਦਾ ਵੀ ਨਾਮ ਲਿਖ ਕੇ, ਫੋਟੋ ਕਿਸੇ ਦੀ ਲਗਾ ਕੇ, ਫੇਸਬੁੱਕ ਤੇ ਫਰੈਂਡ ਬਣਾ ਕੇ ਲੋਕਾਂ ਨੂੰ ਮੈਸੇਜ ਕਰਦੇ ਨੇ ਔਰ ਲੋਕਾਂ ਨੂੰ ਜਿਹੜੇ ਵਿਚਾਰੇ ਮਤਲਬ ਇਸ ਚੀਜ਼ ਨੂੰ ਨਹੀਂ ਸਮਝਦੇ, ਉਹਨਾਂ ਨੂੰ ਇਹ ਠੱਗ ਲੈਂਦੇ ਨੇ। ਕਈ ਲੋਕ ਠੱਗੇ ਵੀ ਗਏ ਨੇ।
ਅਸੀਂ ਵੀ ਸਿਰਫ ਤੇ ਸਿਰਫ ਤਾਂ ਹੀ ਦਿਖਾ ਰਹੇ ਹਾਂ ਤਾਂ ਜੋ ਅ, ਜਿੱਦਾਂ ਆਪਾਂ ਹਰ ਰੋਜ਼ ਆਏ ਦਿਨ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਹੀ ਰਹਿੰਦੇ ਹਾਂ ਵੀ ਠੱਗੀ ਦਾ ਸ਼ਿਕਾਰ, ਆਨਲਾਈਨ ਠੱਗੀ ਦਾ ਸ਼ਿਕਾਰ, ਇਦਾਂ ਪੈਸੇ ਜਿਹੜੇ ਨੇ ਟ੍ਰਾਂਸਫਰ ਹੋ ਗਏ ਤੇ ਲੁੱਟੇ ਗਏ, ਤੇ ਇਸ ਤਰ੍ਹਾਂ ਤੁਸੀਂ ਠੱਗੀ ਦਾ ਸ਼ਿਕਾਰ ਨਾ ਹੋ ਸਕੀਏ, ਇਸ ਦੇ ਲਈ ਇਹ ਵੀਡੀਓ ਸਾਡੇ ਵੱਲੋਂ ਲਗਾਤਾਰ ਬਣਾਈ ਜਾ ਰਹੀ ਹੈ।
ਅਬ ਅਸੀਂ ਹੁਣ ਉਹਨੂੰ ਵੀ ਕਾਲ ਕਰਾਂਗੇ ਜਿਹੜਾ ਫੇਸਬੁੱਕ ਫਰੈਂਡ ਹੈ।
ਹਾਂਜੀ, ਜਿਨ੍ਹਾਂ ਨੇ ਬਾਹਰ ਤੋਂ ਤੁਹਾਨੂੰ ਕੋਰੀਅਰ ਭੇਜਿਆ ਹੈ। ਅੱਛਾ, ਕੋਰੀਅਰ ਕੋਰੀਅਰ ਦੇ ਵਿੱਚ ਸਿਰਫ ਨੋਟਬੁੱਕ ਬੁੱਕਸ ਹੀ ਕਿਹਾ ਕਿ ਕੁਝ ਹੋਰ ਵੀ?
ਨੋਟ ਬੁੱਕਸ ਕਿਹਾ, ਕੁਝ ਪਾਣੀ ਬੋਤਲ, ਕੁਝ ਸਕੂਲ ਬੈਗ ਬੱਚਿਆਂ ਦੇ, ਤੇ ਉਹ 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 ਪਹੁੰਚਣ ਲਈ ਅ, ਕਿਹਾ ਉਹਨਾਂ ਨੇ ਕਿ ਐਕਸਪੋਰਟ ਕਰਤਾ ਸੀ ਤੇ ਆਪਾਂ ਕਾਲ ਕਰਾਂਗੇ।
ਡੋਨੇਟ ਕਰਨ ਦੇ ਲਈ ਵੀ ਤੁਸੀਂ ਅੱਗੋਂ ਡੋਨੇਟ ਕਰ ਦੇਣਾ, ਤੇ ਉਹਦੇ ਲਈ ਉਨੱਤੀ ਹਜ਼ਾਰ ਨੌ ਸੌ ਰੁਪਇਆ ਜਿਹੜਾ ਹੈ ਡਿਮਾਂਡ ਕੀਤੀ ਜਾ ਰਹੀ ਹੈ।
ਹਾਂਜੀ, ਅਸੀਂ ਹੁਣ ਉਹਨੂੰ ਲਾਵਾਂਗੇ ਕਾਲ।
ਤੁਹਾਡੀ ਲਗਾਤਾਰ ਗੱਲ ਹੁੰਦੀ ਹੈ ਉਹਨਾਂ ਨਾਲ?
ਆ ਦੇਖਿਓ ਹੁਣ।
Hello?
Yes,
Yeah.
so I am fine, about you?
Have you paid them? Have you paid them?
So brother, uh, your export and Delhi my box.
Sorry?
Uh, you are send me box.
Yes, everything is there. They already contact you, right?
So uh, Delhi branch, export branch, uh, talking with me. So brother, send me two thousand nine uh, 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 twenty-nine thousand nine hundred piece. So in my account send me. Talking with uh, expo, uh, uh, Delhi branch export branch uh, uh, talking with me. So send me in a my my account uh, money.
I don't understand. You said what?
ਤੁਸੀਂ ਦੇਖਿਆ ਕਿ ਕਿੱਦਾਂ ਇਹ ਲੋਕ ਬੰਦੇ ਨੂੰ ਫਸਾਉਂਦੇ ਨੇ। ਮੰਨ ਲਓ ਮੇਰੀ ਅੰਗਰੇਜ਼ੀ ਜਿਹੜੀ ਹੈ ਪ੍ਰੋਪਰ ਵਧੀਆ ਨਹੀਂ, ਪਰ ਇੰਨਾ ਕੁ ਪ੍ਰਭੂ ਦਾ ਧੰਨਵਾਦ ਹੈ ਕਿ ਮੈਂ ਸਮਝ ਸਕਦਾ, ਮਾੜੀ ਮੋਟੀ ਗੱਲ ਕਰ ਸਕਦਾ। ਤੇ ਇਹ ਬੰਦਾ ਜਿਹੜਾ ਇੰਗਲਿਸ਼ ਬੋਲਣ ਵਾਲਾ ਹੈ, ਇਹ ਅੰਗਰੇਜ਼ ਵੀ ਨਹੀਂ ਹੈਗਾ। ਅਸਲ ਵਿੱਚ ਇਹ ਕੋਈ ਮਲਿਆਲੀ, ਕੋਈ ਤਾਮਿਲ, ਇਹਨਾਂ ਦੀ ਗੈਂਗ ਹੁੰਦੀ ਏ ਕਿ ਲੋਕਾਂ ਨੂੰ ਫਸਾਇਆ ਜਾਏ, ਲੋਕਾਂ ਨੂੰ ਉਕਸਾਇਆ ਜਾਏ ਤੇ ਲੋਕਾਂ ਕੋਲੋਂ ਅਹ, ਪੈਸੇ ਲਏ ਜਾਣ। ਤੇ ਆਹ ਦੇਖੋ, ਫਿਰ ਮੈਨੂੰ ਮੈਸੇਜ ਕੀਤਾ ਉਹਨਾਂ ਨੇ, ਦੁਬਾਰਾ ਫਿਰ ਮੈਨੂੰ ਮੈਸੇਜ ਕੀਤਾ।
ਮੈਸੇਜ ਦੇ ਵਿੱਚ ਹੁਣ ਕੀ ਡਿਮਾਂਡ ਕੀਤੀ ਗਈ ਹੈ? Have you pay them, ਵੀ ਤੁਸੀਂ ਵੀ ਜਿਹੜਾ ਇਹ ਪੇ ਕਰ ਦਿਓ।
ਹਾਂ, ਇਹਨੇ ਕਹਿਤਾ ਕਿ ਲੈ ਵੀ ਹੁਣ ਤੁਸੀਂ ਪੈਸੇ ਕਰ ਦਿਓ ਦਵਾ ਦਵ, ਬਸ ਜਿਵੇਂ ਇਹਨਾਂ ਦੀ ਜਾਨ ਔਖੀ ਹੋਈ ਵੀ ਏ ਕਿ ਪੈਸੇ ਕਹਿੰਦਾ ਕਰ ਦਿਓ ਦਵਾ ਦਵ।
ਇਸ ਤਰ੍ਹਾਂ ਜਿਹੜਾ ਇਹ ਲਾਈਵ ਹੀ ਤੁਹਾਨੂੰ ਦਿਖਾਇਆ ਜਾ ਰਿਹਾ ਹੈ ਕਾਲਿੰਗ।
ਫਿਰ ਕਾਲ ਆ ਰਹੀ ਏ, ਲੈ ਕੇ ਆਓ। ਆ ਦੇਖਿਓ, ਫਿਰ ਕਾਲ ਆ ਰਹੀ ਹੈ ਬਾਰ-ਬਾਰ। ਹੁਣ ਜਦੋਂ ਮੈਂ ਇਹਨੂੰ ਵੀਡੀਓ ਕਾਲ ਕਰਾਂਗਾ ਤੇ ਭੱਜੇਗਾ, ਦੇਖਿਓ ਯਾਰ।
ਇੱਧਰ ਲੈ ਕੇ ਆਓ। ਆ ਦੇਖਿਓ, ਹੁਣ ਸਹੀ ਬੰਦਾ ਵੀਡੀਓ ਕਾਲ ਤੋਂ ਝੱਕਦਾ ਨਹੀਂ ਇਹਦਾ, ਤੇ ਹੁਣ ਮੈਂ ਇਹਨੂੰ ਵੀਡੀਓ ਕਾਲ ਕਰਾਂਗਾ, ਫਿਰ ਇਹ ਵੀਡੀਓ ਕਾਲ ਨਹੀਂ ਚੱਕੇਗਾ। ਆ ਦੇਖਿਓ ਜੀ, ਮੈਨੂੰ ਮੈਸੇਂਜਰ ਕਾਲ ਕਰ ਰਿਹਾ।
Hello?
Brother, I want to see your face.
I have you got
So I want to see your face. So ਦੇਖਿਆ ਤੁਸੀਂ ਕਿੱਦਾਂ ਲੋਕ ਅ, ਮ- ਬੰਦੇ ਨੂੰ ਬੇਵਕੂਫ ਬਣਾਉਂਦੇ ਨੇ ਔਰ ਲੋਕਾਂ ਕੋਲੋਂ ਲੁੱਟ ਖੋਹ ਖਾਰ ਅ, ਖੋਹ ਕਰਦੇ ਨੇ। ਸੋ ਇਸ ਅ, ਸ਼ਿਕੰਜੇ ਦੇ ਲਈ ਮੈਂ ਚਾਹਾਂਗਾ ਕਿ ਜੋ ਕ੍ਰਾਈਮ ਬ੍ਰਾਂਚ ਇੰਡੀਆ ਦੀ ਬ੍ਰਾਂਚ ਹੈ, ਕ੍ਰਾਈਮ ਬ੍ਰਾਂਚ ਹੈ, ਇਹ ਚੀਜ਼ ਤੇ ਨੱਥ ਪਾਵੇ ਕਿ ਆਨਲਾਈਨ ਵੀ ਸਾਡੀ ਸਰਕਾਰ ਬੈਠੀ ਹੈ, ਆਫੀਸਰ ਬੈਠੇ ਨੇ, ਪਰ ਇਹ ਚੀਜ਼ ਨੂੰ ਇਗਨੋਰ ਨਾ ਕਰਨ ਕਿ ਹਰੇਕ ਵਿਅਕਤੀ ਜਿਹੜਾ ਵਿਚਾਰਾ ਕੋਈ ਵੀ ਇਹ ਮਤਲਬ ਘੱਟ ਪੜਿਆ ਜਾਂ ਜ਼ਿਆਦਾ ਪੜਿਆ, ਉਹ ਠੱਗਿਆ ਜਾਂਦਾ ਹੈ। ਤੇ ਇਹ ਠੱਗੀ ਦਾ ਸ਼ਿਕਾਰ ਨਾ ਹੋਣ। ਕ੍ਰਾਈਮ ਬ੍ਰਾਂਚ ਨੂੰ ਵੀ ਥੋੜੇ ਦਿਨ ਹੋ ਗਿਆ, ਇੱਕ ਮੇਰਾ ਦੋਸਤ ਹੈ ਬ੍ਰਦਰ ਅਯੂਬ, ਉਹ ਅਹ, ਉਹਨਾਂ ਨੂੰ ਇੱਕ ਫੋਨ ਕਾਲ ਆਇਆ ਕਿ ਬਾਈ ਆਪਣੇ ਅ, ਦੂਜਾ ਕ੍ਰੈ ਤੁਹਾਡਾ ਕ੍ਰੈਡਿਟ ਕਾਰਡ ਕ੍ਰੈਡਿਟ ਕਾਰਡ ਨਵਾਂ ਤਿਆਰ ਹੋ ਗਿਆ ਤੇ ਉਹ ਤੁਸੀਂ ਥੋੜਾ ਜਿਹਾ ਉਹਦਾ O T P ਦੱਸੋ। ਤਾਂ ਉਹ ਗੱਡੀ ਚਲਾ ਰਿਹਾ ਸੀ, ਉਹਨਾਂ ਨੂੰ ਸਮਝ ਨਹੀਂ ਆਈ ਸਿਸਟਰ ਜੀ, ਉਹਨਾਂ ਨੂੰ ਸਮਝ ਨਹੀਂ ਆਈ ਤੇ ਉਹਨਾਂ ਨੇ ਕੀ ਕੀਤਾ, ਗੱਡੀ ਚਲਾ ਰਹੇ ਸੀ, ਉਹਨਾਂ ਨੂੰ ਦੱਸਤਾ ਤੇ ਉਹਦੇ ਅਕਾਊਂਟ ਚੋਂ ਛੱਤੀ ਹਜ਼ਾਰ ਰੁਪਇਆ ਗਾਇਬ ਹੋ ਗਿਆ।
ਇਸ ਤਰ੍ਹਾਂ ਜਿਹੜਾ ਇਹ ਆਨਲਾਈਨ ਠੱਗੀਆਂ ਦਾ ਸਿਲਸਿਲਾ ਲਗਾਤਾਰ ਜਿਹੜਾ ਹੈ ਜਾਰੀ ਹੈ। ਤੁਸੀਂ ਵੀ ਇਸ ਤਰ੍ਹਾਂ ਨਾ ਸ਼ਿਕਾਰ ਹੋ ਜਾਓ, ਕਿਉਂਕਿ ਗੁਰੂਹਰਸਹਾਏ ਦੇ ਵਿੱਚ ਵੀ ਹੁਣ ਇਹ ਸਿਲਸਿਲਾ ਜਿਹੜਾ ਇਹ ਜਾਰੂ ਜਾਰੀ ਹੋ ਚੁੱਕਿਆ ਹੈ। ਲਾਈਵ ਹੀ ਤੁਹਾਨੂੰ ਦਿਖਾਇਆ ਕਿਸ ਤਰ੍ਹਾਂ ਕਾਲਿੰਗ ਕਰਕੇ ਜਿਹੜੇ ਨੇ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਹੈ, ਡੋਨੇਸ਼ਨ ਦੇ ਨਾਮ ਤੇ ਹੀ ਪੈਸੇ ਜਿਹੜੇ ਨੇ ਇਹਨਾਂ ਕੋਲੋਂ ਮੰਗੇ ਜਾ ਰਹੇ ਨੇ। ਇਸੇ ਤਰ੍ਹਾਂ ਗੁਰੂਹਰਸਹਾਏ ਦੇ ਵਿੱਚ ਛੋਟੀ ਤੋਂ ਲੈ ਕੇ ਵੱਡੀ ਐਕਟੀਵਿਟੀ ਤੁਹਾਡੇ ਨਾਲ ਸਾਂਝੀ ਕਰਨ ਕਰਦੇ ਹੀ ਰਹਿੰਦੇ ਆ ਤੇ ਅੱਗੇ ਵੀ ਕਰਦੇ ਰਹਾਂਗੇ, ਤੇ ਦੇਖਦੇ ਰਹੋ JANNAT TV. ਮੈਂ ਜੀਵਨਜੋਤ ਕੌਰ, ਸਤਿ ਸ਼੍ਰੀ ਅਕਾਲ।